ਦੁਸਹਿਰੇ ਦਾ ਪਾਵਨ ਤਿਉਹਾਰ ਅੱਜ ਪੂਰੇ ਦੇਸ਼ ਦੇ ਵਿੱਚ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ। ਜੇਕਰ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਦੇ ਰਣਬੀਰ ਕਾਲਜ ਦੇ ਗਰਾਊਂਡ ਵਿਖੇ ਖੜੇ ਹਾਂ, ਜਿੱਥੇ ਬੱਗੀਖਾਨਾ ਰਾਮਲੀਲਾ ਕਮੇਟੀ ਦੇ ਵੱਲੋਂ ਅੱਜ ਇਸ ਜਗ੍ਹਾ ਦੇ ਉੱਤੇ ਦੁਸਹਿਰਾ ਮਨਾਇਆ ਜਾਵੇਗਾ ਅਤੇ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਜੋ ਪੁਤਲੇ ਨੇ ਉਹ ਦਹਨ ਕੀਤੇ ਜਾਣਗੇ। ਇੱਕ ਵਾਰ ਤਸਵੀਰ ਜੋ ਪੁਤਲਿਆਂ ਦੀ ਤੁਹਾਨੂੰ ਅਸੀਂ ਵਿਖਾਉਣਾ ਚਾਹੁੰਦੇ ਹਾਂ। ਇਹ ਕੁੰਭਕਰਨ ਦਾ ਪੁਤਲਾ ਤੇ ਮੇਰੇ ਪਿੱਛੇ ਰਾਵਣ ਦਾ ਤੇ ਮੇਘਨਾਥ ਦਾ ਪੁਤਲਾ ਖੜਾ ਕੀਤਾ ਜਾ ਰਿਹਾ। ਕੀ ਇਸ ਅੱਜ ਦੇ ਦੁਸਹਿਰੇ ਦੇ ਉੱਤੇ ਕੀ ਖਾਸ ਰਹਿਣ ਵਾਲਾ? ਸਾਡੇ ਨਾਲ ਪ੍ਰਬੰਧਕ ਕਮੇਟੀ ਦੇ ਆਗੂ ਵੀ ਮੌਜੂਦ ਨੇ ਅਤੇ ਆਪਣਾ ਕਿਰਦਾਰ ਵੀ ਨਿਭਾਉਂਦੇ ਨੇ, ਗੱਲ ਕਰ ਲੈਣ। ਕੀ ਨਾਮ ਹੈ ਸਰ?
ਮੇਰਾ ਨਾਮ ਜੀ ਜਸਵਿੰਦਰ ਸਿੰਘ ਹੈ ਜੀ ਤੇ ਮੈਂ ਆਪਣੇ ਰਾਮਲੀਲਾ ਬੱਗੀਖਾਨੇ ਦੇ ਵਿੱਚੋਂ ਪਰਸ਼ੂਰਾਮ ਜੀ ਦੀ ਭੂਮਿਕਾ ਨਿਭਾਉਣਾ।
ਅ, ਜਸਵਿੰਦਰ ਜੀ, ਅੱਜ ਕੀ ਖਾਸ ਰਹਿਣ ਵਾਲਾ? ਕਿਉਂਕਿ ਆਖਿਆ ਜਾਂਦਾ ਕਿ ਬੱਗੀਖਾਨੇ ਰਾਮਲੀਲਾ ਕਮੇਟੀ ਦੇ ਵੱਲੋਂ ਦੁਸਹਿਰਾ ਜਦੋਂ ਮਨਾਇਆ ਜਾਂਦਾ ਤਾਂ ਦਹਨ ਤੋਂ ਪਹਿਲਾਂ ਇੱਕ ਖੂਬਸੂਰਤ ਨਜ਼ਾਰਾ ਦੇਖਣ ਨੂੰ ਮਿਲਦਾ।
ਖੂਬਸੂਰਤ ਨਜ਼ਾਰੇ ਜੀ, ਜਿਵੇਂ ਹਰ ਵਾਰ ਇੱਥੇ ਆਪਣੇ ਸੰਗਰੂਰ ਵਾਸੀ ਦੇਖਦੇ ਨੇ ਜੀ। ਇੱਥੇ ਪਹਿਲਾਂ ਫਾਇਰ ਵਰਕਸ ਹੁੰਦਾ ਪ੍ਰੋਪਰ ਤੇ ਮੇਨ ਸੰਗਰੂਰ ਸ਼ਹਿਰ ਦਾ ਜਿਹੜਾ ਖਿੱਚ ਦਾ ਕੇਂਦਰ ਆ, ਉਹ ਸਾਡੇ ਇੱਥੇ ਬੱਗੀਖਾਨਾ ਰਾਮਲੀਲਾ ਦੀ ਕਮੇਟੀ ਜਿਹੜੀ ਹੈਗੀ ਆ ਉਹੀ ਤਿਆਰ ਕਰਦੀ ਆ। ਤੇ ਮੇਨ ਜਿਹੜੇ ਲੋਕ ਨੇ ਇੱਥੇ ਘੱਟੋ ਘੱਟ ਸਾਡੇ ਕੋਲੇ ਤੀਹ ਚਾਲੀ ਹਜ਼ਾਰ ਦਰਸ਼ਕ ਆ ਜਾਂਦੇ ਨੇ ਦੇਖਣ ਇੱਥੇ। ਤੇ ਇਹਨਾਂ ਦੇ ਵਿੱਚ ਅਸੀਂ ਤਿੰਨ ਪੁਤਲੇ ਤਿਆਰ ਕਰਦੇ ਆ, ਜਿਵੇਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਜੀ ਪਹਿਲਾਂ। ਤੇ ਤਿੰਨੇ ਪੁਤਲਿਆਂ ਦੇ ਵਿੱਚ ਵਧੀਆ ਪਟਾਕੇ ਹੁੰਦੇ ਨੇ। ਜਿਵੇਂ ਸਾਨੂੰ ਹਦਾਇਤ ਦਿੱਤੀ ਗਈ ਆ ਸੰਗਰੂਰ ਵੱਲੋਂ, ਸਾਡੇ ਪ੍ਰਸ਼ਾਸਨ ਵੱਲੋਂ, ਅਸੀਂ ਉਹ ਹਦਾਇਤ ਦੀ ਪੂਰੀ ਪਾਲਣਾ ਕਰਕੇ ਅਸੀਂ ਇਹ ਸਾਰਾ ਨਿਭਾ ਰਹੇ ਹਾਂ। ਤੇ ਲੋਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਆ, ਜਿਵੇਂ ਲੋਕ ਦੁਸਹਿਰੇ ਦੀ ਉਡੀਕ ਕਰਦੇ ਨੇ ਤੇ ਉਹਨਾਂ ਦੀ ਆਸਾਂ ਨੂੰ ਅਸੀਂ ਬੂਰ ਪਾਉਣ ਦੇ ਲਈ ਪੂਰੀ ਤਿਆਰੀ ਕੀਤੀ ਹੋਈ ਆ। ਤੇ ਅਸੀਂ ਚਾਹੁੰਦੇ ਆ ਕਿ ਸਾਰੇ ਸੰਗਰੂਰ ਵਾਸੀ ਇੱਥੇ ਆਪਣੇ ਰਣਬੀਰ ਕਾਲਜ ਦੇ ਵਿੱਚ ਹੁੰਮ ਹਮਾ ਕੇ ਪਹੁੰਚਣ ਜੀ।
ਅ, ਜਸਵਿੰਦਰ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਪੁਤਲੇ ਦਹਨ ਤੋਂ ਪਹਿਲਾਂ ਅਸੀਂ ਵੇਖਿਆ ਕਿ ਬੜੇ ਅ, ਬੜੇ ਤਰ੍ਹਾਂ ਦੇ ਜੋ ਆਤਿਸ਼ਬਾਜ਼ੀ ਕੀਤੀ ਜਾਂਦੀ ਆ, ਮੋਰਨੀਆਂ, ਚੱਕਰ ਅਜਿਹਾ ਕੁਝ ਚਲਾਇਆ ਜਾਂਦਾ।
ਬਿਲਕੁਲ ਜੀ, ਬਿਲਕੁਲ ਸਹੀ ਸੁਣਿਆ। ਜਿਵੇਂ ਅਸੀਂ ਹਰ ਵਾਰ ਦੀ ਤਰ੍ਹਾਂ ਇੱਥੇ ਫਾਇਰ ਵਰਕਸ ਵਿੱਚ ਮੋਰ ਚਲਾਉਣੇ ਆ ਤੇ ਆਤਿਸ਼ਬਾਜ਼ੀਆਂ ਚਲਾਉਣੇ ਆ ਤੇ ਇੱਥੇ ਦੇਖਣਯੋਗ ਨਜ਼ਾਰਾ ਹੁੰਦਾ ਪੂਰਾ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਬੱਗੀ ਖਾਨਾ ਰਾਮਲੀਲਾ ਕਮੇਟੀ ਦੇ ਵੱਲੋਂ ਜਿੱਥੇ ਰਾਮਲੀਲਾ ਖੇਡੀ ਜਾਂਦੀ ਆ, ਉੱਥੇ ਹੀ ਜਦੋਂ ਦੁਸਹਿਰਾ ਆਉਂਦਾ ਤਾਂ ਤਿੰਨ ਪੁਤਲਿਆਂ ਨੂੰ ਦਹਨ ਕੀਤਾ ਜਾਂਦਾ। ਸਾਡੇ ਨਾਲ ਕੁਝ ਹੋਰ ਵੀਰ ਵੀ ਮੌਜੂਦ ਹੈ। ਕੀ ਨਾਮ ਹੈ?
ਸੌਰਵ ਕੋਹਲੀ।
ਅ, ਕੋਹਲੀ ਸਾਹਿਬ, ਅੱਜ ਦੁਸਹਿਰੇ ਦਾ ਪਾਵਨ ਤਿਉਹਾਰ ਆ, ਬੁਰਾਈ ਤੇ ਅਛਾਈ ਦੇ ਅੱਜ ਦੇ ਦਿਨ ਜਿੱਤ ਹੋਈ ਸੀ, ਕੀ ਬੋਲਣਾ ਚਾਹੁੰਦੇ?
ਦੁਸਹਿਰਾ ਪਰਵ ਸੰਗਰੂਰ ਦਾ ਇੱਕ ਮੇਨ ਇਤਿਹਾਸਕ ਤਿਉਹਾਰ ਹੈ। ਉੱਨੀ ਸੌ ਅਠਾਈ ਤੋਂ ਪ੍ਰਚਲਿਤ ਸਾਡੀ ਰਾਮਲੀਲਾ, ਜੋ ਕਿ ਉੱਨੀ ਸੌ ਅਠਾਈ ਤੋਂ ਮਹਾਰਾਜਾ ਰਣਬੀਰ ਸਿੰਘ ਦੇ ਸਮੇਂ ਤੋਂ ਰਾਮਲੀਲਾ ਦਾ ਮਤਲਬ ਪ੍ਰਚਲਨ ਚੱਲ ਰਿਹਾ ਹੈ। ਉਸ ਟਾਈਮ ਤੋਂ ਲੈ ਕੇ ਅੱਜ ਤੱਕ ਪੀੜ੍ਹੀ ਦਰ ਪੀੜ੍ਹੀ ਦਰ ਅਸੀਂ ਛੋਟੇ ਬੱਚੇ ਅੱਜ ਦੇ ਸਮੇਂ ਦੇ ਉੱਤੇ ਇਸ ਨੂੰ ਸੰਭਾਲ ਰਹੇ ਹਾਂ, ਆਪਣੀ ਕੋਸ਼ਿਸ਼ ਕਰ ਰਹੇ ਹਾਂ। ਸਾਡੇ ਬਜ਼ੁਰਗਾਂ ਨੇ ਜੋ ਸਾਨੂੰ ਇੱਕੋ ਦਿੱਤਾ ਹੈ। ਸੰਗਰੂਰ ਦਾ ਮੇਨ ਪਰਵ ਹੈ, ਜਿੱਥੇ ਕਿ ਇੰਨੀ ਵੱਡੀ ਗੈਦਰਿੰਗ, ਪੰਦਰਾਂ ਅਗਸਤ, ਛੱਬੀ ਜਨਵਰੀ, ਬੜੇ ਬੜੇ ਪ੍ਰੋਗਰਾਮ ਜੋ ਕਿ ਦੇਸ਼ ਦੇ ਨੈਸ਼ਨਲ ਪ੍ਰੋਗਰਾਮਸ ਨੇ, ਹੋਰ ਤਰੀਕੇ ਦੇ ਦੀਵਾਲੀ ਦੇ ਚੀਜ਼ਾਂ ਆਉਂਦੀਆਂ ਨੇ, ਬਟ ਦੁਸਹਿਰੇ ਦੇ ਪਰਵ ਦੇ ਉੱਤੇ ਵੀਹ ਤੋਂ ਤੀਹ ਹਜ਼ਾਰ ਦੀ ਐਡੀ ਵੱਡੀ ਗੈਦਰਿੰਗ, ਇਕੱਠ, ਲੋਕਾਂ ਦਾ ਸਨੇਹ ਤੇ ਪਿਆਰ, ਜਿਸ ਨੂੰ ਸੰਭਾਲਣਾ ਸਾਡੇ ਲਈ ਵੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਇੱਕ ਕਰਾਊਡ ਨੂੰ ਸੰਭਾਲਣਾ, ਇੱਕ ਚੀਜ਼ ਨੂੰ ਪ੍ਰੋਪਰ ਤਰੀਕੇ ਦੇ ਨਾਲ ਲੋਕਾਂ 'ਚ ਪ੍ਰੈਜ਼ੈਂਟ ਕਰਨਾ, ਤੇ ਦੁਸਹਿਰਾ ਲੋਕਾਂ ਦੇ ਸੰਗਰੂਰ ਦੇ ਲਈ ਸ਼ਹਿ ਰਣਬੀਰ ਕਾਲਜ ਦਾ ਦੁਸਹਿਰਾ ਇੱਕ ਸ਼ਾਨ ਹੈ, ਇੱਕ ਮਾਣ ਹੈ ਤੇ ਉਹਨਾਂ ਦੇ ਲਈ ਇੱਕ ਗਰਵ ਦਾ ਤਿਉਹਾਰ ਹੈ।
ਕੋਹਲੀ ਸਾਹਿਬ, ਤੁਸੀਂ ਆਖਿਆ, ਜਸਵਿੰਦਰ ਨੇ ਵੀ ਆਖਿਆ ਕਿ ਤੀਹ ਤੋਂ ਚਾਲੀ ਹਜ਼ਾਰ ਜੋ ਪਬਲਿਕ ਆ ਦੁਸਹਿਰਾ ਦੇਖਣ ਆਉਂਦੀ ਆ। ਹਾਂ, ਮੈਨੂੰ ਲੱਗਦਾ ਕਿ ਅ, ਸੰਭਾਲਣ ਦੇ ਲਈ ਵੀ ਕਾਫੀ ਜਦੋਜਹਿਦ ਕਰਨੀ ਪੈਂਦੀ ਹੈ।
ਇਸ ਦੇ ਲਈ ਜੀ ਸਾਨੂੰ ਸਭ ਤੋਂ ਵੱਡਾ ਯੋਗਦਾਨ ਪੁਲਿਸ ਪ੍ਰਸ਼ਾਸਨ ਦਾ ਹੈ। ਡੀਸੀ ਸਾਹਿਬ ਦੀ ਸਾਨੂੰ ਇੱਕ ਪ੍ਰੋਪਰ ਜੋ ਅਪਰੂਵਲ ਹੁੰਦੀ ਹੈ, ਉਹ ਮਿਲਦੀ ਹੈ। ਐਸਐਸਪੀ ਸਾਹਿਬ ਦੀ ਤਰਫ ਤੋਂ ਸਾਡੇ ਲਈ ਸਪੈਸ਼ਲ ਨਿਗਰਾਨੀ ਰੱਖੀ ਜਾਂਦੀ ਹੈ। ਹਾਲਾਂਕਿ ਸਾਡੀ ਰਾਮਲੀਲਾ ਚੱਲਦੇ ਦੇ ਦੌਰਾਨ ਵੀ ਐਸਐਸਪੀ ਸਾਹਿਬ ਖੁਦ ਚੱਕਰ ਲਗਾ ਕੇ ਗਏ, ਆਪ ਸਾਰੇ ਜਗ੍ਹਾ ਦੌਰਾ ਕੀਤਾ। ਡੇ- ਹੋ- ਹਰ ਰੋਜ਼ ਦੀ ਤਰ੍ਹਾਂ ਸਾਡੇ ਕੋਲੇ ਰਾਮਲੀਲਾ ਗਰਾਊਂਡ ਦੇ ਵਿੱਚ ਵੀ ਅੱਠ ਤੋਂ ਦਸ ਮੁਲਾਜ਼ਮ, ਲੇਡੀ ਪੁਲਿਸ ਤੇ ਮੁਲਾਜ਼ਮ ਆਪਣੇ ਸ- ਤੈਨਾਤ ਰਹਿੰਦੇ ਹਨ ਤੇ ਉਰੇ ਵੀ ਇਸ ਸਮੇਂ ਦੇ ਉੱਤੇ ਵੀ ਸਾਡੇ ਕੋਲ ਪੂਰੀ ਸ਼ੋਭਾ ਯਾਤਰਾ ਚੱਲਦੇ ਤੇ ਦੁਸਹਿਰੇ ਦੇ ਪਰਵ ਦੇ ਉੱਤੇ ਪੁਲਿਸ ਪ੍ਰਸ਼ਾਸਨ ਸੰਭਾਲੇਗਾ ਤੇ ਸਾਡੀਆਂ ਖੁਦ ਦੀਆਂ ਟੀਮਾਂ, ਰਾਮਲੀਲਾ ਬੱਗੀਖਾਨਾ ਸੇਵਾ ਦਲ ਤੇ ਸਾਡੇ ਖੁਦ ਸ- ਮੈਂਬਰ ਸਾਹਿਬਾਨ ਇਨਕਲੂਡਡ ਮੀ, ਅਸੀਂ ਸਾਰਾ ਕੁਝ ਇਸ ਕਰਾਊਡ ਨੂੰ ਸੰਭਾਲਣ ਦੇ ਲਈ ਆਪਣਾ ਪੂਰਾ ਜ਼ੋਰ ਲਗਾਉਂਦੇ ਹਾਂ ਕਿ ਕਿਸੇ ਵੀ ਤਰੀਕੇ ਦੀ ਕੋਈ ਘਟਨਾ, ਕਿਸੇ ਵੀ ਤਰੀਕੇ ਦਾ ਕੋਈ ਦੁਖਦਾਈ ਉਹ ਨਾ ਹੋਵੇ। ਤਾਂ ਸਾਡੀ ਤਰਫ ਤੋਂ ਪੂਰਾ ਜ਼ੋਰ ਹੁੰਦਾ ਹੈ ਕਿ ਕਿਸੇ ਤਰੀਕੇ ਦੀ ਵੀ ਕੋਈ ਮਨਚਾਹੀ ਜਾਂ ਕੋਈ ਐਸੀ ਘਟਨਾ ਨਾ ਵਾਪਰੇ।
ਅ, ਜੀ ਬਿਲਕੁਲ, ਇਸੀ ਪ੍ਰਬੰਧਕ ਕਮੇਟੀ ਦੇ ਆਗੂ ਜਿਨ੍ਹਾਂ ਨੇ ਦੱਸਿਆ ਕਿ ਬੱਗੀ ਖਾਨਾ ਰਾਮਲੀਲਾ ਕਮੇਟੀ ਦੇ ਵੱਲੋਂ ਜੋ ਅੱਜ ਦੁਸਹਿਰੇ ਦਾ ਪਰਬ ਪਰਬ ਦਿਹਾੜਾ ਮਨਾਇਆ ਜਾ ਰਿਹਾ, ਇਸ ਦੇ ਵਿੱਚ ਤੀਹ ਤੋਂ ਚਾਲੀ ਹਜ਼ਾਰ ਜੋ ਲੋਕ ਨੇ ਦੁਸਹਿਰਾ ਦੇਖਣ ਆਉਣਗੇ, ਪਰ ਅ, ਰਾਵਣ, ਕੁੰਭਕਰਨ, ਮੇਘਨਾਥ ਦੇ ਪੁਤਲੇ ਨੂੰ ਦਹਨ ਤੋਂ ਕਰਨ ਤੋਂ ਪਹਿਲਾਂ ਇੱਥੇ ਜੋ ਨਜ਼ਾਰਾ ਦੇਖਣ ਵਾਲਾ ਬਣਦਾ। ਕੈਮਰਾਮੈਨ ਜਤਿੰਦਰਪਾਲ ਲੋਟੇ ਦੇ ਨਾਲ ਹਰਜੀਤ ਸਿੰਘ ਸਿੱਧੂ, Gds news, Sangrur.